ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਾ ਛੇ ਸੱਤ ਟਰੈਕਟਰ ਦਿਖਾਵਾਂਗੇ। ਟਰੈਕਟਰ ਆਪਣੇ ਕੋਲੇ ਖੜੇ ਹੋਏ ਆ ਪੈਂਤੀ ਚਾਲੀ। ਬਾਈ, ਮਾੜਾ ਜਿਹਾ ਕੈਮਰਾ ਘੁਮਾ ਦੇ। ਪੈਂਤੀ ਚਾਲੀ ਟਰੈਕਟਰ ਖੜੇ ਹੋਏ ਆ ਤੇ ਵੀਡੀਓ ਫਿਰ ਹੋ ਜੂਗੀ ਲੰਮੀ, ਤੇ ਜਿਹੜੇ ਟਰੈਕਟਰ ਨਵਾਂ ਮਾਲ ਆਇਆ ਹੋਇਆ ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਉਣ ਲੱਗੇ ਆ। ਬਾਈ ਮਲਕਾਣੇ, ਇੱਥੋਂ ਸ਼ੁਰੂ ਕਰੀਏ ਬਾਈ?
ਹਾਂਜੀ ਹਾਂਜੀ ਹਾਂਜੀ।
ਸਟੈਂਡਰਡ ਤੋਂ ਸ਼ੁਰੂ ਕਰਦੇ ਆ ਬਾਈ। ਇੱਧਰ ਕੈਮਰਾ ਬਾਈ ਚੰਗੀ ਤਰ੍ਹਾਂ ਘੁਮਾ ਦੇ ਕਰਾਂ।
ਚੈੱਕ ਕਰਾ ਦੇ ਬਾਈ। ਇੱਕ ਮਤਲਬ ਬੇਨਤੀ ਹੈ, ਮਤਲਬ ਫੋਟੋਆਂ ਹੀ ਵੀਡੀਓ ਹੀ ਵੇਖ ਲੇ ਬੰਦਾ, ਫੋਟੋਆਂ ਨਹੀਂ ਪੈਂਦੀਆਂ ਉਹਨਾਂ, ਕਿਉਂ ਵਾਰੀ ਵਾਰੀ ਹਰੇਕ ਬੰਦਾ ਹੀ ਫੋਨ ਕਰੀ ਜਾਂਦਾ ਉਸੇ ਤਰ੍ਹਾਂ, ਫਿਰ ਪਰੇਸ਼ਾਨ ਹੁੰਨੇ ਆ।
ਠੀਕ ਆ ਬਾਈ।
ਪੰਦਰਾਂ ਮਾਡਲ ਆ ਸੋਨਾਲੀਕਾ ਇਹ ਸਟੈਂਡਰਡ ਤਿੰਨ ਸੌ ਪਚਵੰਜਾ, ਚੇਂਜਰ ਵਾਲਾ ਗੇਅਰ ਆ ਇਹਦੇ, ਨਾਲ ਦੇ ਟਾਇਰ ਆ ਮੈਨੂੰ ਲੱਗਦਾ ਇਹਦੇ ਸ਼ਾਇਦ ਬੈਕ ਸਾਈਡ ਦੇ, ਪਿਛਲੇ ਪੈਂਤੀ ਚਾਲੀ ਪੈਸੇ, ਮੂਹਰਲੇ ਅੱਧੇ, ਪਾਵਰ ਸਟੀਅਰਿੰਗ ਆ, ਡਬਲ ਕਲੱਚ।
ਹੂੰ ਠੀਕ ਆ। ਹਾਂ, ਡਬਲ ਕਲੱਚ ਆ ਗਿਆ।
ਬਹੁਤ ਚੰਗਾ ਟਰੈਕਟਰ ਹੁੰਦਾ ਇਹ, ਮੰਨ ਲਾ ਇੰਜਨ ਗੇਅਰ ਦਾ ਬਾਹੀ ਦੇ ਹੱਕ ਨੂੰ ਥੋੜੇ ਪੈਸੇ ਵੱਡਾ ਟਰੈਕਟਰ।
ਠੀਕ ਆ ਬਾਈ।
ਇਹਦੀ ਡਿਮਾਂਡ ਤਾਂ ਹੈਗੀ ਤਿੰਨ ਲੱਖ ਰੁਪਈਆ, ਦੋ ਪਝੱਤਰ ਦਾ ਦੇ ਦਾਂਗੇ ਟਰੈਕਟਰ ਇਹ, ਬਸ ਇੱਕੋ ਹੀ ਗੱਲ।
ਤਿੰਨ ਦੋ ਪਝੱਤਰ ਦਾ ਜੈਸ ਨੂੰ ਵਾਲਾ।
ਹਾਂ ਹਾਂ, ਡਬਲ ਪੰਪ ਪਾਵਰ ਸਟੀਅਰਿੰਗ, ਕੋਈ ਮਾਨਤਾਨ ਹੋ ਜੂ।
ਠੀਕ ਆ ਬਾਈ, ਮਾਨਤਾਨ ਦੋ ਪਝੱਤਰ ਦੇ ਵਿੱਚ ਹੋ ਜਾਊਗਾ ਹਨਾ।
ਹਾਂਜੀ ਹਾਂਜੀ। ਅੱਗੇ ਆ ਗਿਆ ਛੱਤੀ ਦੀ ਆਪਣੇ ਕੋਲੇ ਸੁਪਰ।
ਛੱਤੀ ਤੀਹ ਸੁਪਰ। ਹੂੰ
ਇਹ ਆ ਗਿਆ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਹਾਂ
ਚਾਰੇ ਟਾਇਰ ਨਵੇਂ, double distributor, double pump, top ਵਾਲਾ ਮਾਡਲ ਹੀ ਆ ਜਾਂਦਾ ਪੰਜਾਹ ਐਚ ਪੀ ਚ ਇਹ।
ਹਾਂ ਹਾਂ
ਇਹਦੀ ਚਾਰ ਪਝੱਤਰ ਡਿਮਾਂਡ ਆ, ਚਾਰ ਚਾਲੀ ਦਾ ਟਰੈਕਟਰ ਦੇ ਦਾਂਗੇ। ਇਹ ਟਾਇਰ ਇਹਦੇ ਨਵੇਂ ਵਰਗੇ ਆ ਚਾਰੇ।
ਚਾਰ ਚਾਰ ਚਾਲੀ ਦਾ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ। ਲਓ ਜੀ,
ਚੈੱਕ ਕਰੋ। ਅੱਗੇ ਆ ਗਿਆ ਨਾ ਨਵੇਂ ਮਾਲ ਸ਼ਿਵਰਾਜ ਛੇ ਚਿਰੀ, ਪੀਵੀ ਨੰਬਰ ਆ ਇਹ, ਚੈੱਕ ਕਰਾ ਦੇ।
ਅੱਠ ਸੌ ਪਚਵੰਜਾ।
ਟਾਇਰ ਟੂਰ ਨਵੇਂ ਵਰਗੇ ਆ, ਸਵਾ ਦੋ ਡਿਮਾਂਡ ਆ ਇਹਦੀ, ਦੋ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਲਾਸਟ, ਇੱਕੋ ਹੀ ਗੱਲ।
ਹਾਂ, ਦੋ ਲੱਖ ਦਾ। ਠੀਕ ਆ ਬਾਈ।
ਹਾਂਜੀ, ਇਹ ਜੇ ਮਾਨ ਸਮਾਨ ਵਾਲੀਆਂ ਗੱਲਾਂ ਹੀ, ਇਹ ਜਿਹੜੇ ਛੋਟੇ ਮੋਟੇ ਟਰੈਕਟਰਾਂ ਵਾਲੇ ਇੰਨੇ ਕੁ ਦੀ ਜਾਇਜ਼ ਆ ਇਹ, ਇੰਨੇ ਪੈਸੇ ਦਾ ਹੈਗਾ ਵੀ ਇਹ ਦੋ ਲੱਖ ਦਾ, ਹਾਂ ਨਾ ਚ ਦੇਣਾ ਬਸ।
ਠੀਕ ਆ ਬਾਈ, ਬਿਲਕੁਲ ਬਾਈ। ਬੈਕ ਸਾਈਡ ਤੋਂ ਦਿਖਾ ਦਈਏ ਇੱਕ ਮਿੰਟ।
ਹਾਂਜੀ ਹਾਂਜੀ
ਲੈ ਬਾਈ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਕਰ ਲਓ ਚੈੱਕ, ਤੇ ਕਨੋਪੀ ਵਗੈਰਾ ਬਾਈ ਲੱਗੀ ਹੋਈ ਆ।
ਹਾਂਜੀ, ਪੰਜਾਬ ਨੰਬਰ।
ਲਓ ਜੀ, ਪੰਜਾਬ ਨੰਬਰ।
ਅੱਗੇ ਆ ਗਿਆ ਦੋ ਹਜ਼ਾਰ ਗਿਆਰਾਂ ਮਾਡਲ ਪਾਵਰ ਟਰੈਕ, ਟਾਇਰ ਇਹਦੇ ਨਵੇਂ ਵਰਗੇ ਆ, ਡਿਮਾਂਡ ਇਹਦੀ ਦੋ ਲੱਖ ਪੈਂਤੀ ਹਜ਼ਾਰ ਰੁਪਿਆ।
ਹਾਂ ਹਾਂ ਦੋ ਪੈਂਤੀ।
ਹਾਂਜੀ ਹਾਂਜੀ, ਇਹ ਟਰੈਕਟਰ ਦੇ ਦਾਂਗੇ ਦੋ ਲੱਖ ਪੰਦਰਾਂ ਹਜ਼ਾਰ ਦਾ।
ਠੀਕ ਆ, ਦੋ ਪੰਦਰਾਂ ਦਾ।
ਹਾਂਜੀ ਹਾਂਜੀ
ਲੈ ਬਾਈ, ਟਾਇਰ ਟੂਰ ਬਾਈ ਜਮਾਂ ਹੀ ਨਵੇਂ ਆ, ਤੇਰਾਂ ਵਾਲੇ ਟਾਇਰਾਂ ਦੇ ਵਿੱਚ ਆ। ਤੇ ਬੈਕ ਸਾਈਡ ਤੋਂ ਟਰੈਕਟਰ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ। ਡੰਡਾ ਫੱਟੀ ਟਰੈਕਟਰ ਦਾ ਬਾਈ ਮਿਲ ਜੂਗਾ ਨਾਲ। ਤੇ ਇੱਕ ਮਲਕਾਣੇ ਆਏ ਦੱਸ ਬਾਈ, ਰੰਗ ਰੋਗਨ ਦਾ ਓਕੇ ਆ?
ਹਾਂਜੀ, ਜਮਾ ਸਾਫ ਸੁਥਰਾ। ਇਹ ਮਾੜਾ ਮੋਟਾ ਕੋਈ ਅਗਲਾ, ਆਪਾਂ ਮੈਂ ਪਹਿਲਾਂ ਆਣਾ ਨਾ ਵੀ ਬੰਦਾ ਲੈ ਕੇ ਆਵੇ ਨਾਲ ਚਾਰ ਬੰਦਿਆਂ ਨੂੰ ਪਰਖੋਗਾ ਨੂੰ ਟਣਕਾ ਕੇ ਲੈ ਜਾਵੇ।
ਟਣਕਾ ਕੇ ਲੈ ਕੇ ਜਾਵੇ।
ਹਾਂਜੀ। ਅੱਗੇ ਆ ਗਿਆ ਅੱਠ ਸੌ ਪਚਵੰਜਾ, ਸੋਲਾਂ ਦੇ ਮਾਰ ਕੇ ਸਤਾਰਾਂ ਦੀ ਕਾਪੀ ਆ।
ਹਾਂ ਹਾਂ
ਆ ਡੈਕ ਡੁੱਕ ਸਾਰਾ ਕੁਝ ਨਾਲ ਹੀ ਦੇਣਾ। ਵਧੀਆ ਬੰਦੇ ਨੇ ਗੋਲ ਗੁੱਡੀ ਵਾਲੇ ਅਗਲੇ ਟਾਇਰ ਪਵਾਏ ਆ, ਪਿੱਛੇ ਪੇਟੀ ਪੂਟੀ ਸ਼ੌਂਕ ਨਾਲ ਲਵਾਈ ਆ।
ਹਾਂ, ਪੂਰਾ ਟਰੈਕਟਰ ਗੁੰਦਿਆ ਪਿਆ ਯਾਰ।
ਹਾਂਜੀ ਹਾਂਜੀ, ਟਾਇਰ ਟੂਰ ਨਵੇਂ ਆ ਇਹਦੇ, ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਆ। ਹਾਂ, ਚਾਰ ਨੱਬੇ ਦਾ
ਵਧੀਆ ਸ਼ਕੀਨ ਟਰੈਕਟਰ ਆ, ਸਤਾਰਾਂ ਮਾਡਲ।
ਜੀ ਬਾਈ। ਲਓ ਬਈ, ਇਧਰਲੀ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰ ਲਓ। ਆ ਨਵੇਂ ਆ ਹਜੇ, ਮਾਰ ਕੇ ਮੂਰ ਕੇ ਉਵੇਂ ਜਮਾ ਨਵੇਂ ਟਾਇਰ ਆ ਬਾਈ। ਤੇ ਬੈਕ ਸਾਈਡ ਤੋਂ ਟਰੈਕਟਰ ਬਿਲਕੁਲ ਸਾਫ਼ ਪਿਆ ਹੋਇਆ, ਕਨੋਪੀ ਵਗੈਰਾ ਲੱਗੀ ਹੋਈ ਆ, ਸਾਰਾ ਟਰੈਕਟਰ ਗੁੰਦਿਆ ਪਿਆ ਹਨਾ। ਤੇ ਹੁਣ ਆ ਗਿਆ ਸੱਠ।
ਫਾਰਮ ਸੱਠ ਦੋ ਹਜ਼ਾਰ ਸੱਤ ਮਾਡਲ, ਢਾਈ ਲੱਖ ਰੁਪਏ ਡਿਮਾਂਡ ਹੈ ਇਹਦੀ, ਦੋ ਪਚਵੰਜਾ ਢਾਈ ਮੰਨ ਲਾ, ਸਵਾ ਦੋ ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ ਆ। ਹਾਂ,
ਚਾਰੇ ਟਾਇਰ ਨਵੇਂ ਆ, ਟਰੈਕਟਰ ਕੋਕੇ ਵਰਗਾ।
ਠੀਕ ਆ ਜੀ।
ਹਾਂਜੀ,
ਤੇ ਆ ਮਰਗਾੜ ਮਰਗੂੜਾਂ ਦੇ ਉੱਪਰ ਟੱਚਿੰਗ ਤਾਂ ਨਹੀਂ ਹੋਈ?
ਬਸ ਨਾ ਨਾ ਨਾ, ਸਾਰਾ ਵਧੀਆ ਜੈਨੂਅਨ ਚੰਗਾ ਟਰੈਕਟਰ।
ਸਾਰਾ ਓਰੀਜਨਲ ਆ ਬਾਈ। ਠੀਕ ਆ ਜੀ।
ਅੱਗੇ ਆ ਗਿਆ ਆਪਣੇ ਕੋਲ ਸੋਨਾਲੀਕਾ ਪੈਂਤੀ ਦੋ ਹਜ਼ਾਰ ਉੱਨੀ ਮਾਡਲ,
ਹਾਂ,
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਇਹਦੀ, ਚਾਰ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਪੈਂਤੀ
ਬਹੁਤ ਜ਼ਿਆਦਾ ਚੰਗਾ ਟਰੈਕਟਰ ਆ, ਚਾਰੇ ਟਾਇਰ ਨਵੇਂ ਵਰਗੇ ਆ ਇਹਦੇ ਐਮ ਆਰ ਐਫ ਦੇ।
ਜੀ ਬਾਈ, ਐਮ ਆਰ ਐਫ ਦੇ ਆ ਹਨਾ।
ਅੱਗੇ ਆ ਗਿਆ ਸੱਤ ਸੌ ਚੁਤਾਲੀ, ਇੱਧਰ ਕਰਾ ਚੈੱਕ, ਦੋ ਹਜ਼ਾਰ ਬਾਰਾਂ ਮਾਡਲ ਆ ਇਹ। ਟਰੈਕਟਰ ਚੈੱਕ ਕਰਾ ਦੇ, ਸਟੀਅਰਿੰਗ ਸਿੰਪਲ ਆ, ਤੇਰਾਂ ਨੌ ਅਠਾਈ ਵਾਲੇ ਟਾਇਰਾਂ ਵਾਲਾ ਇਹ।
ਹਾਂ, ਨਵਾਂ ਜੀ ਬਾਈ।
ਟਰੈਕਟਰ ਜਮਾ ਹੀ ਨਵਾਂ, ਚੈੱਕ ਕਰਾ ਸਾਰਾ ਧਿਆਨ ਨਾਲ, ਕੈਮਰਾ ਮਰਵਾ ਦੇ।
ਲਓ ਬਾਈ, ਅੱਗੇ ਪਿੱਛੇ ਤੋਂ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ।
ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਤਿੰਨ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਮੌਕੇ ਤੇ ਮਾਨਤਾਨ ਹੋ ਜੂ।
ਤਿੰਨ ਵੀਹ ਦਾ, ਤਿੰਨ ਵੀਹ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ,
ਇਹ ਟਰੈਕਟਰ ਸਾਰੇ ਤਲਵੰਡੀ ਸਾਬੋ ਮਿਲਣਗੇ, ਆਪਣਾ ਇੱਥੇ ਸ਼ੋਰੂਮ ਆ ਚੌਂਕ ਚ ਮੇਨ ਮੰਡੀਆਂ ਵਾਲੀ ਚੌਂਕ ਵੱਜਦਾ ਆਪਣਾ।
ਠੀਕ ਆ,
ਹਰ ਰੋਜ਼ ਬੁੱਧਵਾਰ ਹੁੰਦਾ ਇੱਥੇ, ਜਦੋਂ ਮਰਜ਼ੀ ਆਇਓ, ਚੌਵੀ ਘੰਟੇ ਇੱਕ ਬੰਦਾ ਆਪਣਾ ਇੱਥੇ ਹੀ ਹੁੰਦਾ।
ਠੀਕ ਆ ਬਾਈ।
ਮੰਡੀਆਂ ਵਾਲਾ ਚੌਂਕ, ਰਵੀਦਾਸ ਚੌਂਕ ਵੱਜਦਾ ਤਲਵੰਡੀ ਸਾਬੋ, ਜਦੋਂ ਮਰਜ਼ੀ ਆਓ।
ਹਾਂ ਹਾਂ, ਠੀਕ ਆ,
ਤੇ ਵੀਡੀਓ ਜੀ ਟਰੈਕਟਰ ਜਿਹੜੀ ਗੱਲ ਆਪਾਂ ਕਹੀਤੀ ਉਹ ਚੋਂ ਨਹੀਂ ਫਰਕ ਆਉਣਾ ਵੀ, ਜਿੰਨੀ ਕਹੀਤੀ ਓਨੀ ਨਿਕਲੂ। ਬੰਦਾ ਆ ਕੇ ਆਪਾਂ ਨੂੰ ਇਹ ਨਹੀਂ ਕਹਿ ਸਕਦਾ ਬਈ ਆ ਤਾਂ ਤੂੰ ਗੱਲ ਵੱਧ ਕਹਿਤੀ ਸੀ, ਉਦੋਂ ਘੱਟ ਨਹੀਂ ਨਿਕਲਦੀ, ਉੱਨੀ ਤੋਂ ਇੱਕੀ ਨਿਕਲੂ, ਇੱਕੀ ਤੋਂ ਉੱਨੀ ਨਹੀਂ ਹੁੰਦੀ।
ਠੀਕ ਆ, ਠੀਕ ਆ।
ਹਾਂਜੀ।
ਤੇ ਮਲਕਾਣੇ ਨੰਬਰ ਬੋਲ ਦਿਓ ਬਾਈ ਆਪਦਾ।
ਨੜਿਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਰਾਨਵੇਂ।
ਤੇਈ ਨੌ ਸੌ ਤਰਾਨਵੇਂ।
ਇੱਕ ਹੈਗਾ ਭੋਲੇ ਦਾ ਤਰਾਨਵੇਂ ਜ਼ੀਰੋ ਛਿਆਹਠ ਛਿਆਹਠ ਪੰਜ ਸੌ ਨੜਿਨਵੇਂ, ਇੱਕ ਚੁਰਾਨਵੇਂ ਛੇ ਸੌ ਸੱਠ ਡਬਲ ਜ਼ੀਰੋ ਸੱਤ ਸੌ ਪੈਂਤੀ।
ਠੀਕ ਆ ਬਾਈ, ਠੀਕ ਆ ਬਾਈ, ਤਿੰਨ ਨੰਬਰ ਹੋ ਗਏ ਹਨਾ ਜੀ।
ਹਾਂਜੀ, ਇੱਥੇ ਤਲਵੰਡੀ ਆਓ ਜਦੋਂ ਮਰਜ਼ੀ, ਆਪਦਾ ਵੇਖ ਕੇ ਪਰਖ ਕੇ ਚਾਰ ਬੰਦੇ ਨਾਲ ਲਿਆ ਕੇ ਟਣਕਾ ਕੇ ਲਿਜਾਵੇ ਬੰਦਾ।
ਓਕੇ ਬਾਈ, ਓਕੇ
ਆਪਾਂ ਨਹੀਂ ਇਹਦੇ ਵੀ ਮੇਰੀ ਤਸੱਲੀ ਤੇ ਲਿਜਾਵੇ, ਕਾਪੀ ਕਾਗਜ਼ ਦੀ ਮੇਰੀ ਜ਼ਿੰਮੇਵਾਰੀ, ਟਰੈਕਟਰ ਅਗਲਾ ਤਸੱਲੀ ਨਾਲ ਚੈੱਕ ਕਰਕੇ ਲੈ ਕੇ ਜਾਵੇ।
ਜੀ ਬਾਈ। ਠੀਕ ਆ ਬਾਈ, ਠੀਕ ਆ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਬਾਈ ਬਹੁਤ ਬਹੁਤ।
ਠੀਕ।